ਅੱਜ ਚੌਕੇ ਤੋਂ ਮੈਂ ਇੱਕ ਆਮ ਆਦਮੀ ਕਲੀਨਿਕ ਦਾ ਦੁਗਾੜਨ ਕੀਤਾ ਪਰ ਨਾਲ ਨਾਲ 29 ਜਗ੍ਹਾ ਤੇ ਹੋਰ ਉਦ ਘਟਨ ਹੋ ਗਿਆ ਜਾਨੀ ਕਿ ਅੱਜ 30 ਆਮ ਆਦਮੀ ਕਲੀਨਿਕ ਪੂਰੇ ਪੰਜਾਬ ਦੇ ਵਿੱਚ ਖ ਖੁੱਲ ਗਏ ਨੇ ਤੇ ਇਹ ਅਸੀਂ ਵਾਦਾ ਵੀ ਕੀਤਾ ਸੀ ਜਦੋਂ ਵੋਟਾਂ ਵੇਲੇ ਕਿ ਸ਼ਾਨਦਾਰ ਤੁਹਾਨੂੰ ਹਸਪਤਾਲ ਤੇ ਸ਼ਾਨਦਾਰ ਸਿਹਤ ਸਵਾਮਾ ਦੇਵਾਂਗੇ ਦਿੱਲੀ 'ਚ ਇਹ ਕਾਮਯਾਬ ਹੋ ਚੁੱਕਿਆ ਤਰੀਕਾ ਪਰ ਦਿੱਲੀ 'ਚ ਉਹਨਾਂ ਨੂੰ ਕਾਮਯਾਬ ਕਰਨ ਨੂੰ 3-4 ਸਾਲ ਲੱਗੇ ਸੀ ਦਿੱਲੀ 'ਚ ਜਗ੍ਹਾ ਦੀ ਕਮੀ ਰਹਿੰਦੀ ਹੈ ਉਹਨਾਂ ਨੂੰ ਛੋਟੇ-ਛੋਟੇ ਪਲਾਸਟਿਕ ਦੇ ਐਦਾਂ ਘਰ ਟਾਈਪ ਬਣਾਉਣੇ ਪਏ ਪਰ ਪੰਜਾਬ 'ਚ ਆਪਣੇ ਕੋਲੇ ਜਗ੍ਹਾ ਦੀ ਕੋਈ ਕਮੀ ਨਹੀਂ ਤੋ ਤੋ ਦਿੱਲੀ 'ਚ ਜਿਹੜੀਆਂ ਉਹਨਾਂ ਨੂੰ ਮੁਸ਼ਕਲਾਂ ਆਈਆਂ ਸੀ ਉਹ ਉਹਨਾਂ ਤੋਂ ਸਿੱਖ ਕੇ ਆਪਾਂ ਨੇ ਉਹਨਾਂ ਨੇ 4-5 ਸਾਲ ਚੁਣਾ ਕੀਤਾ ਸੀ ਆਪਾਂ 2.5 ਸਾਲ ਦੇ ਵਿੱਚ ਉਹ ਤੋਂ ਵੱਧ ਕਰਕੇ ਦਿਖਾਤਾ ਤੇ ਦਿੱਲੀ ਦੇ ਵਿੱਚ ਮੁਹੱਲਾ ਕਲੀਨਿਕ ਕਾਮਯਾਬ ਨੇ ਜਿਹਨੂੰ ਦੁਨੀਆ ਭਰ ਦੇ ਵੱਡੇ ਵੱਡੇ ਲੋਕ ਦੇਖੜਾਉਂਦੇ ਆ ਪੰਜਾਬ ਦੇ ਵਿੱਚ ਵੀ ਕਾਮਯਾਬ ਨੇ ਆਪਾਂ ਕੀ ਕਰਦੇ ਸੀ ਹਰ ਛੋਟੀ ਜੀ ਬਿਮਾਰੀ ਪਿੱਛੇ ਸਿਰ ਦੁਖਦਾ ਇੱਕ ਦੋ ਦਿਨ ਤਾਂ ਆਪਾਂ ਦੇਖਦੇ ਆ ਵੀ ਚਲੋ ਹਟ ਜੂ ਯਾਰ ਕੱਲ ਨੂੰ ਹਟ ਜੂ ਜਦੋਂ ਵੱਧ ਜਾਂਦਾ ਫਿਰ ਆਪਾਂ ਆਹ ਰਾਮਪੁਰੇ ਫੂਲ ਜਾਂਦੇ ਆ ਜਾਂ ਇੱਧਰ ਉੱਧਰ ਜਾਂਦੇ ਆ ਮੈਂ ਅੰਦਰ ਉਦਘਾਟਨ ਕਰਨ ਗਿਆ ਤਾਂ ਬਜ਼ੁਰਗ ਬੈਠੇ ਸੀ ਉਹਦੀ ਅੱਖਾਂ ਚੋਂ ਪਾਣੀ ਆ ਗਿਆ ਉਹ ਕਹਿੰਦਾ ਪੁੱਤਰ 25 ਕਿਲੋਮੀਟਰ ਜਾਣਾ ਪੈਂਦਾ ਟੀਾਲ ਵਾਲੇ ਤੁਹਾਨੂੰ ਪਤਾ ਹੀ ਹੋਣਾ ਕਿ 25 ਕਿਲੋਮੀਟਰ ਥੋੜੀ ਜੀ ਦਵਾਈ ਲੈਣ ਵਾਸਤੇ ਜਾਣਾ ਪੈਂਦਾ ਤੇ ਨਾਲ ਉਹਨੇ ਜਿਹੜੀ ਗੱਲ ਕਹੀ ਕਹਿੰਦਾ ਜਿੱਤਿਆ ਹੋਇਆ ਮੁੱਖ ਮੰਤਰੀ ਸਾਡੇ ਪਿੰਡ ਪਹਿਲੀ ਵਾਰ ਆਇਆ ਹਰ ਹੂਰ ਕੇ ਤਾਂ ਆ ਜਾਂਦੇ ਆ ਕਹਿੰਦਾ ਬੋਟਾ-ਬੂਟਾ ਮੰਗਣ ਆ ਸੋ ਮੈਂ ਕਿਹਾ ਜੀ ਉਹ ਤਾਂ ਉਹ ਤਾਂ ਨਿਕਲੇ ਹੀ ਨਹੀਂ ਬਾਹਰ ਪਹਿਲਾਂ ਉਹਨਾਂ ਨੇ ਲੋਕਾਂ ਤੋਂ ਕੀ ਲੈਣਾ ਸੀ ਉਹਨਾਂ ਨੇ ਲੋਕਾਂ ਦੀ ਸਿਹਤ ਤੋਂ ਕੀ ਲੈਣਾ ਸੀ ਉਹ ਤਾਂ ਆਪਣੇ ਪਰਿਵਾਰਾਂ ਬਾਰੇ ਸੋਚਦੇ ਰਹੇ ਸੋ ਮੈਂ ਆਪਣੇ ਸਾਰੇ ਪੰਜਾਬ ਨੂੰ ਤੁਹਾਨੂੰ ਮੈਂ ਆਪਦਾ ਪਰਿਵਾਰ ਮੰਨਦਾ ਤਾਂ ਪੱਤਰਕਾਰ ਜਦੋਂ ਮੈਨੂੰ ਪੁੱਛਦੇ ਨੇ ਕਿ ਤੁਸੀਂ ਪਰਿਵਾਰ ਨੂੰ ਕਿੰਨਾ ਕੁ ਟਾਈਮ ਦਿੰਦੇ ਹੋ ਮੈਂ ਕਹਿੰਦਾ ਜੀ ਮੈਂ ਜੋ 24 ਘੰਟੇ ਪਰਿਵਾਰ ਚ ਹੀ ਰਹਿਣਾ ਉਹ ਕਹਿੰਦੇ ਤੁਸੀਂ ਤਾਂ ਪ੍ਰੋਗਰਾਮਾਂ ਤੇ ਰਹਿੰਦੇ ਮੈਂ ਪ੍ਰੋਗਰਾਮ ਤੇ ਕੌਣ ਹੁੰਦਾ ਮੂਰੇ ਲੋਕ ਹੁੰਦੇ ਨੇ ਤੇ ਲੋਕ ਮੇਰਾ ਪਰਿਵਾਰ ਨੇ ਉਹਨਾਂ ਨੇ ਮੈਨੂੰ ਲਾਣੇਦਾਰ ਚੁਣਿਆ ਤੁਸੀਂ ਮੈਨੂੰ ਵੋਟਾਂ ਪਾ ਕੇ ਲਾਣੇਦਾਰ ਚੁਣਿਆ ਤੇ ਲਾਣੇਦਾਰ ਦਾ ਫਰਜ ਹੈ ਕਿ ਪਰਿਵਾਰ ਦੀ ਹਰ ਬੱਚ ਹਰ ਵਰਗ ਦੇ ਬੱਚੇ ਦੀ ਵੀ ਬਜ਼ੁਰਗ ਦੀ ਵੀ ਨੌਜਵਾਨ ਦੀ ਸਾਰ ਲੱਗੇ ਤਾਂ ਕਰ ਚੱਲਦਾ ਹੁੰਦਾ ਹੈ ਸੋ ਇਸ ਕਰਕੇ ਪਹਿਲਾਂ ਵਾਲੇ ਲਾਣੇਦਾਰ ਹੀ ਕੁੰਡੇ ਲਾ ਕੇ ਬਹਿ ਗਏ ਅੰਦਰੋਂ ਤੇ ਫਿਰ ਪਰਿਵਾਰ ਕੀ ਕਰੇ ਬਾਹਰਲੇ ਮੁਲਕਾਂ ਨੂੰ ਭੱਜਣ ਲੱਗ ਗਏ ਸੀ ਉਹ ਵੀ ਘਟ ਗਿਆ ਹੁਣ ਇੱਥੇ ਨੌਕਰੀਆਂ ਮਿਲਣ ਲੱਗੀਆਂ ਅੱਜ ਕਿੰਨੀ ਹੋ ਗਈ ਅੱਜ 23 ਹੋ ਗਈ ਇੱਕ ਹਫ਼ਤਾ ਪਹਿਲਾਂ 16 ਤਰੀਕ ਨੂੰ 2.5 ਸਾਲ ਹੋ ਗਏ ਆਪਣੀ ਸਰਕਾਰ ਬਣੀ ਨੂੰ 2.5 ਸਾਲ 2.5 ਸਾਲਾਂ ਚ ਮੈਂ ਝੂਠ ਨਹੀਂ ਬੋਲਦਾ ਆਪਾਂ ਮਿੱਟੀ ਨਾਲ ਜੁੜੇ ਹੋਏ ਬੰਦੇ ਆ ਜ਼ਿੰਮੇਵਾਰਾਂ ਦਾ ਮੁੰਡਾ 2.5 ਸਾਲਾਂ ਚ 44000 786 ਸਰਕਾਰੀ ਨੌਕਰੀ ਦੇ ਕੇ ਤੁਹਾਡੇ ਸਾਹਮਣੇ ਖੜਾ ਤੁਹਾਡੇ ਪਿੰਡ ਵੀ ਕਿਸੇ ਨਾ ਕਿਸੇ ਨੂੰ ਮਿਲੀ ਹੋਊਗੀ ਨੌਕਰੀ ਜਾਂ ਕੋਈ ਆਲੇ-ਦਾਲੇ ਤੇ ਤੁਹਾਡੇ ਰਿਸ਼ਤੇਦਾਰ ਦੋਸਤ ਮਿੱਤਰ ਨੂੰ ਮਿਲੀ ਹੋਊਗੀ ਨਾਲੇ ਇਹ ਪੁੱਛ ਲਿਓ ਕਿਸੇ ਦਾ 1 ਰੁਪਿਆ ਲੱਗਿਆ ਹੋਵੇ ਤਾਂ ਮੈਂ ਮੈਂ ਜ਼ਿੰਮੇਦਾਰ ਆ। ਇਹ ਵੀ ਪੁੱਛ ਲਿਓ ਕਿਸੇ ਨੂੰ ਕੋਈ ਐਮਐਲਏ ਜਾਂ ਮੰਤਰੀ ਦੀ ਸਪਾਰਸ਼ ਲਵਾਉਣੀ ਪਵੇ ਹੋਵੇ ਮੈਂ ਜ਼ਿੰਮੇਦਾਰ ਆ। ਕਈ ਕਈ ਕਰਾਂ ਅਸਦਾ ਤਿੰਨ ਤਿੰਨ ਨੌਕਰੀਆਂ ਮਿਲ ਗਈਆਂ। ਆ ਹੱਥ ਖੜਾ ਕਰ ਰਹੇ ਮੁੰਡਾ। ਹਾਂਜੀ। ਕਿੱਥੇ ਜੀ? ਐਚਾਓਕੇ ਪਿੰਡ ਦੇ। ਕਿੰਨੇ? 28 ਇੱਕ ਨੈਪਸੀਲਾ ਰਵੀ ਉਹਦੇ ਚੱਲ। ਤਾੜੀਆਂ ਮਾਰੋ ਤੁਸੀਂ ਇੱਕ ਪਿੰਡ ਦੇ 28। ਹੋਰ ਪੜ ਲਓ। ਹੁਣ ਜੀ ਮੈਂ ਇੱਕ ਹੋਰ ਬੇਨਤੀ ਕਰੂੰਗਾ ਉਹ ਠਾਈਆਂ ਦੇ ਘਰੇ ਹੁਣ ਨਾ ਆਲੇ ਦੋਲੇ ਗਵਾਂਢੀ ਜਾਣ ਦੇ ਰਿਸ਼ਤੇ ਦਾ ਦੋਸਤ ਮਿੱਤਰ ਹੋਣਗੇ ਬਾਈ ਜੀ ਕਿਹੜੀ ਕਿਤਾਬ ਪੜ੍ਹੀ ਸੀ ਦੱਸ ਦਿਓ ਬਸ ਰਿਆ ਕਿਤਾਬ ਪੜ੍ਹਨੀ ਪੈਂਦੀ ਐ ਇੰਨੇ ਨੰਬਰ ਆ ਜਾਂਦੇ ਨੇ ਤਾਂ ਤੁਹਾਡੇ ਘਰੇ ਚਿੱਠੀ ਆ ਜਾਊਗੀ ਕਿ ਆਜ ਆਪਾਂ ਇਸ ਕੁਰਸੀ ਤੇ ਰ ਇੰਤਜ਼ਾਰ ਕਰਦੀ ਐ ਨੌਕਰੀਆਂ ਦੀ ਕਮੀ ਨਹੀਂ ਨੀਅਤ ਦੀ ਕਮੀ ਹੁੰਦੀ ਐ ਨੀਅਤ ਦੀ ਪਹਿਲਾਂ ਆਣਿਆ ਨੇ 75 ਸਾਲ ਹੋਵੇ ਕੁਝ ਨਹੀਂ ਕੀਤਾ 72 ਸਾਲ ਹੋ ਗਏ ਯਾਦ ਹੋਇਆ ਨੂੰ 78 ਸਾਲ ਆ ਯਾਦ ਵਾਹਨ ਹੋ ਗਏ ਅਮਰੀਕਾ ਵਾਲੇ ਮੰਗਲ ਗਰੇ ਤੇ ਪਲਾਟ ਕੱਟਣ ਨੂੰ ਫਿਰਦੇ ਆ ਤੇ ਸਾਥੋਂ ਹਜੇ ਰਾਮਪੁਰ ਫੂਲ ਵਾਲੇ ਸੀਵਰੇ ਦੇ ਟੱਕਣ ਨਹੀਂ ਪੂਰੇ ਹੋਏ ਟੱਕਣਾ ਜਿੱਡ ਕੀ ਜਾਂਦੇ ਹਜੇ ਤੱਕ ਵੀ ਆ ਕਾਰਨ ਕਾਰਨ ਕੀ ਨੀਅਤ ਨਹੀਂ ਹੈਗੀ ਬਿਜਲੀ ਦੇਖ ਲਓ ਹੁਣ ਬਿਜਲੀ ਦੀ ਗੱਲ ਕਰ ਲੈਨੇ 90% ਘਰਾਂ ਨੂੰ ਬਿਜਲੀ ਦਾ ਬਿੱਲ ਜੀ ਰੋਦਾ ਥੋੜੇ ਪਿੰਡ ਦਾ ਜੰਪੜ ਤਾਂ ਬਿਜਲੀ ਦਾ ਵੱਡਾ ਸਭ ਤੋਂ ਵੱਡਾ ਅਫਸਰ ਹੈ ਬਲਦੇਵ ਸਿੰਘ ਸਰਾਂ ਕਿਸੇ ਨੂੰ ਬਿਜਲੀ ਦਾ ਬੇ ਲਾਉਂਦਾ ਹੈ 0 ਬੇ ਲਾਉਂਦਾ 90% ਘਰਾਂ ਨੂੰ 600 ਜੁਲਟ ਫਰੀ ਹੈ ਫਿਰ ਬਿਜਲੀ ਮੈਂ ਬੁਲਾਇਆ ਬਿਜਲੀ ਵਾਲ ਅਫਸਰਾਂ ਨੂੰ ਮੈਂ ਕਿਹਾ ਜੀ ਜਿਹੜੇ ਵੱਡੇ ਅਫਸਰ ਉਹਦੇ ਚਲੋ ਸਰਾਂ ਸਾਹਿਬ ਦਾ ਪਿੰਡ ਜੰਮਿਆ ਉਹਨੂੰ ਸਾਰਾ ਪਤਾ ਹੈ ਮੈਂ ਗਾਇ ਰਹੇ ਕਿਨੇ ਕਹਿਤਾ ਪੂਰੀ ਦੁਨੀਆ ਦੇ ਦਫ਼ਤਰ ਜਿਹੜੇ ਨੇ ਉਹ ਦਿਨੇ ਲੱਗਦੇ ਆ 9 ਤੋਂ 5 ਇਹ ਤੁਸੀਂ ਕਿਸਾਨਾਂ ਵਾਲਾ ਜ਼ਿਮੀਂਦਾਰਾਂ ਵਾਲਾ ਜਿਹੜਾ ਦਫ਼ਤਰ ਆ ਉਹਨੂੰ ਰਾਤ ਨੂੰ 2 ਵਜੇ ਕਿਉਂ ਲਾਉਨੇ ਹੋ ਵੀ 1:30 ਵਜੇ ਲੈਟ ਆਓ ਵੀ ਜੀ ਰਾਤ ਨੂੰ ਨਾ ਪਹਿਲਾਂ ਸੌਂ ਜਾਓਗੇ ਨਾ ਬਾਅਦ ਚ ਸੌਂ ਜਾਓਗੇ ਮੱਛਰ ਖਾਈ ਜਾਂਦੇ ਰਹਿੰਦੇ ਸੱਪਾਂ ਦੀਆਂ ਸਰੀਆਂ ਮਿੱਦੀ ਜਾਂਦੇ ਨੇ ਨੇ ਉੱਥੇ ਮੈਂ ਕਿਹਾ ਵੀ ਇਹ ਕੰਮ ਆਪਾਂ ਦਿਨੇ ਕਿਉਂ ਨਹੀਂ ਕਰ ਸਕਦੇ ਕਹਿੰਦੇ ਜੀ ਪਹਿਲਾਂ ਤੋਂ ਚੱਲਿਆ ਚਲਾਇਆ ਜਾ ਆਈ ਜਾਂਦਾ ਕਿਸੇ ਨੇ ਪੁੱਛਿਆ ਨਹੀਂ ਮੈਂ ਕਿਹਾ ਫਿਰ ਚਲੋ ਕਰੋ ਮੈਂ ਕਿਹਾ ਬਿਜਲੀ ਦੇਨੇ ਦਿਓ ਐਸ ਵਕਤ ਤੁਸੀਂ ਹੱਥ ਖੜੇ ਕਰਕੇ ਦੱਸ ਦੋ ਦਿਨੇ ਆਉਂਦੀ ਹੈ ਨਾ ਦਿਨੇ ਬਿਜਲੀ ਆਉਂਦੀ ਹੈ ਕੋਈ ਕਾਰਨ ਹੋ ਜੇ ਦਿਨੇ ਕੱਟ ਲੱਗ ਜੇ ਤਾਂ ਉਹਦਾ ਕੋਈ ਉਹਦੇ ਬਦਲੇ ਰਾਤ ਨੂੰ ਦੇਣੀ ਪੈ ਜੇ ਤਾਂ ਕੋਈ ਮੈਂ ਕਹਿ ਨਹੀਂ ਸਕਦਾ ਕਿਸੇ ਕੇਸ 'ਚ ਪਰ ਬਿਜਲੀ ਦਿਨੇ ਕੀ ਗੱਲ ਵੀ ਦਿਨੇ ਰਮਾ ਕੇ ਆਓ ਫਸਲ ਨੂੰ ਪਾਣੀ ਲਾ ਕੇ ਆ ਕੇ ਘਰੇ ਸੌਂ ਯਾਰ ਫਿਰ ਮੈਂ ਕਿਹਾ ਵੀ ਕਿਹਨੇ ਕਹਦਾ ਤੁਹਾਨੂੰ ਵੀ ਹੱਥ ਕੰਟਾਂ 'ਚ ਉਹਦਾ ਸਾਰਾ ਚੋਨਾ ਰਾਮ ਜਾਂਦਾ। ਤੁਸੀਂ 7 ਕਿਉਂ ਨਹੀਂ ਕਿਹਾ ਬਈ? 9 ਕਿਉਂ ਨਹੀਂ ਕਿਹਾ? ਇਹ 8 ਕਿਹਨੇ ਕੱਢਿਆ ਉਹ ਫਾਰਮੂਲਾ ਮੈਂ ਕਿਹਾ। ਕਹਿੰਦੇ ਜੀ ਉਹ ਸੈਕਟਰੀ ਲੈਵਲ 'ਤੇ ਮੀਟਿੰਗ ਹੋਈ ਸੀ। ਮੈਂ ਕਿਹਾ ਕਦੇ ਨਕਾ ਲੈਵਲ 'ਤੇ ਮੀਟਿੰਗ ਹੋਈ ਹੈ? ਕਹਿੰਦੇ ਇਹ ਕਿਹੜੀ ਹੁੰਦੀ ਹੈ ਜੀ ਨਾਕਾ ਲੈਵਲ। ਮੈਂ ਕਿਹਾ ਨਾਕਾ ਨਹੀਂ ਨਕਾ। ਕਹਿੰਦੇ ਇਹ ਕਿਆ ਹੁੰਦਾ ਹੈ ਜੀ ਮੈਂ ਘਰ ਲੈ ਕੇ ਜਾਉਂਗਾ ਤੇ ਨੱਕੇ ਤੇ ਲੈ ਕੇ ਜਾਉਂ ਤੁਹਾਨੂੰ। ਇਹ ਮੈਂ ਕਿਹਾ ਉਹ ਹੁੰਦਾ ਜਿੱਥੋਂ ਕਹਿਰੇ ਨੂੰ ਪਾਣੀ ਜਾਂਦਾ ਹੈ। ਨਕਾ ਇਤੇ ਕਹੀ ਧਰ ਕੇ ਵਿਚ ਬੋਡੇ ਲੱਤਾਂ ਵਿੱਚ ਆਪਾਂ ਬੈਕ ਧਰ ਕੇ ਬਹਿ ਜੈਨੇ ਵੀ ਜੇ ਰਮੂਗਾ ਜੇ ਜੀਰੀ ਦਾ ਹੋਵੇ ਤਾਂ ਆਪਾਂ ਪਿਛਲੇ ਪਾਸੇੋਂ ਦੂਜੇ ਕਹਿਣੇ ਵੀ ਖੋਲ ਦਿੰਨੇ ਆ ਵੀ ਦੋ ਦੋ ਚੱਲ ਜੂਗਾ ਮੈਂ ਕਹਿੰਨੂੰ ਤੁਸੀਂ ਤੁਸੀਂ 8 ਘੰਟੇ ਦਿੰਨੇ ਹੋ ਉਹ ਵੀ ਟੁੱਟਵੀਂ ਦਿੰਨੇ ਹੋ 2 ਘੰਟੇ ਚਲੀ ਗਈ ਫੇਰ ਆ ਗਈ 2 ਘੰਟੇ ਫੇਰ ਘੰਟਾ ਚਲੀ ਗਈ ਫੇਰ ਆ ਗਈ ਮੈਂ ਕਹਾਂ ਇਹਨੇ 11 ਮਰ ਜਾਂਦਾ ਹੈ ਕਿਉਂ ਇਹ ਕਿਆ ਹੁੰਦਾ ਹੈ ਮੇਰੇ ਬੰਦਾ ਨਹੀਂ ਮਰਦਾ ਕੋਈ ਕਿਆਰਾ ਮਰਦਾ ਮਤਲਬ ਪਾਣੀ ਮਰ ਜਾਂਦਾ ਖਾਲ ਤੇ ਉਹਦੇ ਨਾਲ ਨਾ ਉਸੇ ਕੈਰੇਚੀ ਫੇਰ ਛੱਡਣਾ ਪੈਂਦਾ ਉਸੇ ਕੈਰੇਚੀ ਫੇਰ ਛੱਡਣਾ ਪੈਂਦਾ ਮੈਂ ਕਹਾ ਤੁਸੀਂ ਕੰਮ ਕਰੋ ਮੈਂ ਕਹਾ ਮੈਂ ਵੀ ਮੈਥ ਮਾਸਟਰ ਦਾ ਮੁੰਡਾ ਸਾਇੰਸ ਮਾਸਟਰ ਦਾ ਮੁੰਡਾ ਮੈਂ ਕਹਾ ਤੁਸੀਂ ਜੇ 4 ਦਿਨਾਂ ਚ ਬਿਜਲੀ ਦੇਣੀ ਹੋਵੇ 8-8 ਘੰਟੇ ਕਿੰਨੇ ਘੰਟੇ ਦਿਓਗੇ ਕਹਿੰਦੇ 32 ਘੰਟੇ ਮੈਂ ਕਹਾ ਜੇ ਤਿੰਨ ਦਿਨ 11-11 ਘੰਟੇ ਦੇ ਦिए ਕਿੰਨੇ ਘੰਟੇ ਬਣਨਗੇ ਕਹੇ 33 ਘੰਟੇ ਨਹੀਂ 1 ਘੰਟੇ ਦੀ ਫਰਕ ਪਿਆ ਤੁਸੀਂ ਐਂ ਕਰੋ 11-11 ਘੰਟੇ ਦੇ ਕੇ ਦੇਖੋ ਕਹਿੰਦੇ ਜੀ ਦੇਖ ਲੈਣੇ 11-11 ਛੱਡਤੀ ਅਸੀਂ ਤੁਹਾਨੂੰ ਦੱਸਿਆ ਨਹੀਂ ਇਹ ਮਗਰ 9 ਬਾਅਦ ਬੰਦ ਕਰ ਦੂ ਬਾਅਦ ਤੋਂ 10 ਬਾਅਦ ਬੰਦ ਕਰ ਦੂ ਹੁਣੋਂ ਕਮਲਾ ਥੋੜੀ ਪੱਟਾਂ ਤੋੜ ਲੂਗਾ ਪੱਟਾਂ ਤਾਂ ਫੇਰ ਆਪ ਹੀ ਪੋਚਣੀਆਂ ਪੈਣਗੀਆਂ ਕਿਸੇ ਨੇ 10 ਬਾਅਦ ਬੰਦ ਕਰਤੀ ਕਿਸੇ ਨੇ 11 ਬਾਅਦ ਬੰਦ ਕਰਤੀ ਠੀਕ ਹੈ ਜੀ ਤੇ ਨਾਲੇ ਤਿੰਨ ਦਿਨ ਜਦੋਂ ਫੁੱਲ ਰੰਗ ਗਈ ਅਗਲੇ ਤਿੰਨ ਦਿਨ ਉਹਨੂੰ ਲੈਇਆ ਹੀ ਨਹੀਂ ਪਾਣੀ 6 ਦਿਨ ਹੋ ਗਏ ਜੀ ਮੈਂ ਕਿਹਾ ਹੁਣ ਤੁਸੀਂ ਦੇਖੋ 33 ਘੰਟਿਆਂ 'ਚ 6 ਦਿਨ ਚੱਲ ਗਏ ਆਪਣੇ ਤੇ ਥੋੜੇ 6 ਦਿਨ ਕਿੰਨੇ ਚੱਲਦੇ 48 ਘੰਟੇ 6 ਦਿਨਾਂ 'ਚ 15 ਘੰਟੇ ਤੁਹਾਡੀ ਬਿਜਲੀ ਬਚ ਗਈ ਨਾਲੇ ਉਹ ਖੁਸ਼ ਕਹਿੰਦਾ ਜਦੋਂ ਮਰਜੀ ਸੋਚਦਾ ਬੱਲਾ ਜਾਂਦੀ ਹੋਈ ਨਹੀਂ ਓਏ ਗੋਗੋ ਤਾਂ ਬੰਦ ਕਰਕੇ ਆਉਂਦਾ ਉਹਨੂੰ ਵੀ ਪਤਾ ਕਦੋਂ ਹੋਈ ਜਾਂਦੀ ਹੈ ਏ ਭਾਈ ਜੀ ਉਹੀ ਬੰਦਾ ਦੱਸ ਸਕਦਾ ਜਿਹੜਾ ਖੇਤਾਂ 'ਚ ਰਿਹਾ ਹੋਵੇ ਜਿਨੇ ਆਪ ਬੱਟਾ ਪੋਚੀਆਂ ਹੋਣ ਕਦੂ ਕੀਤਾ ਹੋਵੇ ਜਿਨੇ ਪੀਟਰ ਇੰਜਨਾਂ ਦੇ ਸਲੈਂਸਰਾਂ ਮੂਰੇ ਮਛਰਦਾਨੀਆਂ ਲਾ ਕੇ ਮੰਝੇ ਡਾਹੇ ਹੁਣ ਉਹੀ ਦੱਸਦਾ ਇਹ ਗੱਲਾਂ ਆਮ ਨਹੀਂ ਪਤਾ ਲੱਗ ਸਕਦਾ ਹੁਣ ਸੁਖਵੀਰ ਬਾਦਰ ਉਹਨੂੰ ਬਚਾਰੇ ਨੂੰ ਕੀ ਪਤਾ ਕਦੂ ਕੀ ਹੁੰਦਾ ਉਹਨੂੰ ਤਾਂ ਦੂਜਾ ਕਦੂ ਨਹੀਂ ਪਤਾ ਜਿਹੜਾ ਖਾਣ ਵਾਲਾ ਉਹ ਨਹੀਂ ਪਤਾ ਉਹਨੂੰ ਵੀ ਕੁਝ ਲੋਕੀ-ਲੂਕੀ ਕਹਿੰਦੇ ਆ ਪਤਾ ਨਹੀਂ ਕੀ ਕਹਿੰਦੇ ਅੰਗਰੇਜ਼ੀ 'ਚ ਸੁਬੀਰ ਆਈਦਾ ਥੋਟੇ ਬਰ ਕੇ ਐਸੇ ਕਰਕੇ ਸਪੈਸ਼ਲਿਟੀ ਐ ਇੱਥੇ ਪਹੁੰਚ ਰਹੀਆਂ ਨੇ ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ ਹੋਰ ਫਾਇਦਾ ਹੋਊਗਾ ਕੋਲਾ ਆਪਣੇ ਕੋਲੇ ਆਮ ਐ ਆਪਾਂ ਨੇ ਕੋਲੇ ਦੀ ਖਾਨ ਚਲਾ ਲਈ ਕੋਲਾ ਆਪਣੇ ਕੋਲੇ ਆਮ ਐ ਐਸੇ ਕਰਕੇ ਥਰਮਲ ਪਲਾਂਟ ਖਰੀਦ ਲਿਆ ਹੁਣ ਤਿੰਨ ਆਪਣੇ ਹੋਗੇ ਦੋ ਨੇ ਪ੍ਰਾਈਵੇਟ ਇਹਨਾਂ ਤੋਂ ਉਹਨਾਂ ਨੂੰ ਵੀ ਕਿਹਾ ਹੋਇਆ ਵੀ ਜੇ ਕਦੇ ਹੋਵੇ ਮੂਡ ਦੱਸਿਓ ਖਰੀਦ ਲਾਂਗੇ ਨਹੀਂ ਤਾਂ ਪਹਿਲਾਂ ਸਰਕਾਰਾਂ ਵੇਚਦੀਆਂ ਹੁੰਦੀਆਂ ਸੀ ਸਾਰੀਆਂ ਚੀਜ਼ਾਂ ਵੇਚ ਦਿੰਦੀਆਂ ਸੀ ਅੱਜ ਇਹ ਖਰੀਦਦੇ ਆ ਪਹਿਲੀ ਵਾਰ ਹੋਇਆ ਹੈ ਕਿ ਸਰਕਾਰ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ ਕਿਉਂਕਿ ਨੀਅਤ ਸਾਫ਼ ਹੈ ਨੀਅਤ ਸਾਫ਼ ਦੀ ਗੱਲ ਹੈ ਬਸ ਸੋ ਇਸੇ ਤਰ੍ਹਾਂ ਹੀ ਆਫਸਰਾਂ ਨੂੰ ਕਹਤਾ ਵੀ ਭਾਈ ਪਿੰਡਾਂ ਜਾਇਆ ਕਰੋ ਬੋੜਾਂ ਪਿਪੜਾਂ ਥੱਲੇ ਬੈਠ ਕੇ ਕੰਮ ਕਰੋ ਲੋਕਾਂ ਦੇ ਕਿਸੇ ਕੋਲੇ ਨਹੀਂ ਵੀ ਸਾਧਨ ਹੁੰਦਾ ਸ਼ਹਿਰ ਜਾਣ ਦਾ ਸਰਕਾਰ ਤੁਹਾਡੇ ਦਵਾਰ ਤਹਤ ਹਰ ਵੱਡੇ ਪਿੰਡ 'ਚ ਅਲਗ-ਅਲਗ ਪਿੰਡਾਂ ਨੂੰ ਚਾਰ-ਪੰਜ ਪਿੰਡਾਂ ਦਾ ਇਕੱਠ ਕਰਕੇ ਰਜਿਸਟਰੀਆਂ ਕੋਈ ਪਹਾਰ ਕਾਰਡ ਕੋਈ ਹੋਰ ਕੰਮ ਸਾਰੇ ਕਰਾਂ। ਆਹੀ ਸਰਕਾਰ ਦਾ ਕੰਮ ਹੁੰਦਾ ਈ। ਨੌਕਰੀਆਂ ਹੋ ਗਈਆਂ। ਬਿਜਲੀ ਹੋ ਗਈ। ਹੁਣ ਆ ਜੋ ਪਾਣੀ ਤੇ। ਜੇ ਦੇਸ ਸਰਕਾਰ ਸੰਭਾਲੀ ਸੀ 16 ਮਾਰਚ 2000 22 ਨੂੰ ਤੁਸੀਂ ਪਿਆਰ ਦਿੱਤਾ 92 ਸੀਟਾਂ। ਉਸ ਦਿਨ ਉਸ ਦਿਨ ਤੱਕ ਪੰਜਾਬ ਆਪਣੀਆਂ ਨਹਿਰਾਂ ਦਾ ਸਿਰਫ 21% ਪਾਣੀ ਖੇਤਾਂ ਵਾਸਤੇ ਯੂਜ਼ ਕਰਦਾ ਸੀ ਸਿਰਫ 21% ਪਾਣੀ ਖੇਤਾਂ ਚਾਉਂਦਾ ਸੀ ਪ੍ਰਾਣੀਆਂ ਕੱਸੀਆਂ ਪੁਰਾਣੇ ਸੂਏ ਪੁਰਾਣੇ ਰਜਵਾਹੇ ਪੁਰਾਣੇ ਨਾਲੇ ਬੰਦ ਹੋ ਗਏ ਸੀ ਜਾਂ ਲੋਕਾਂ ਨੇ ਬਾਹਲੇ ਜਾਂ ਵਿੱਚ ਪਈ ਕੇ ਕਰਗੋ ਕਰੋਗ ਗੀਆਂ ਦਰਖਤੋਗੇ ਖਤਮ ਲੋਕ ਭੁੱਲ ਗਏ ਵੀ ਕੱਸੀਆਂ ਵੀ ਹੁੰਦੀਆਂ ਸੀ ਮੈਂ ਪਹ ਅਫਸਰ ਨੂੰ ਬੁਲਾਇਆ ਮੈਂ ਕਿਹਾ ਸਾਡੇ ਪਿੰਡ ਵਾਲੀ ਕੱਸੀ ਲੱਭ ਕੇ ਦੇ ਦਿਓ ਮੈਨੂੰ ਜਿੱਥੇ ਮੈਂ ਨਾ ਹੁੰਦਾ ਹੁੰਦਾ ਸੀ ਮੇਰੀ ਮਾਂ ਹੋਰੀ ਮੇਰੀ ਮਾਸੀ ਹੋਰੀ ਮੇਰੀ ਤਾਈ ਹੋਰੀ ਉਥੇ ਥਾਪੀ ਨਾਲ ਕੱਪੜੇ ਧੋਉਂਦੇ ਹੁੰਦੇ ਸੀ ਉਹ ਕੱਸੀ ਕਿੱਧਰ ਗਈ ਕਹਿੰਦੇ ਜੀ ਲੱਭ ਲੈਨੇ ਆ ਲੱਭ ਲਈ ਕਹਿੰਦੇ ਜੀ ਉਹ ਬਾਹਲੀ ਲੋਕਾਂ ਨੇ ਮੈਂ ਕਿਹਾ ਕੋਈ ਗੱਲ ਨਹੀਂ ਥੱਲੇ ਪਾਈਪ ਪਾ ਲੈਨੇ ਆਪਾਂ ਕੋਈ ਉਥੇ ਉਥੇ ਪਾਈਪ ਪਾ ਲੈਨੇ ਕੋਈ ਗੱਲ ਨਹੀਂ ਲੋਕਾਂ ਨਾਲ ਗੱਲ ਕਰ ਲੈਨੇ ਧੀਰੋ ਸਾਨੂੰ ਐ ਸੀਗਾ ਸਾਨੂੰ ਪੁਲਿਸ ਭੇਜਣੀ ਪਈ ਨਾਲ ਵੀ ਲੋਕ ਲੜਨਾ ਪੈਣ ਵੀ ਮੈਂ ਨਹੀਂ ਬਹਣ ਦਿੰਦਾ ਜਾਂ ਪਰ ਕਿਸੇ ਪਿੰਡ 'ਚ ਸਾਨੂੰ ਪੁਲਿਸ ਦੀ ਵਰਤੋਂ ਨਹੀਂ ਕਰਨੀ ਪਈ ਅੱਜ 84% ਪਾਣੀ ਕੱਸੀਆਂ ਦਾ ਤੇ ਨਹਿਰਾਂ ਦਾ ਤੇ ਨਾਲਿਆਂ ਦਾ ਆਪਣੇ ਖੇਤਾਂ 'ਚ ਆਉਂਦਾ 84% ਚਾਰ ਗੁਣਾ ਵਧ ਗਿਆ ਜੀ ਤੁਹਾਡੇ ਪਿੰਡਾਂ ਵੱਲ ਵੀ ਆਇਆ ਹੋਣਾ ਟੇਲਾਂ ਤੇ ਕਿਤੇ ਆ ਗਿਆ ਸੂਏ 'ਚ ਨਵੀਆਂ ਪਾਈਪਾਂ ਪਾਤੀਆਂ ਪਾਈਪਾਂ ਗਾਹਾਂ ਤੱਕ ਲੈ ਗਏ ਜਿੱਥੇ ਤੱਕ ਨਹੀਂ ਵੀ ਪਹਿਲਾਂ ਜਦ ਕੱਸੀਆਂ ਪਹੁੰਚਦੀਆਂ ਸੀ ਐਸ ਵਾਰ ਹੜ ਨਹੀਂ ਆਏ ਮੀਤਾ ਬਹੁਤ ਪਿਆ ਹੜ ਕਿਉਂ ਨਹੀਂ ਆਏ ਪਾਣੀ ਵੰਡਿਆ ਗਿਆ ਪਾਣੀ ਸਪਲਿਟ ਹੋ ਗਿਆ ਨਦੀਆਂ ਨਹਿਰਾਂ ਨਾਲਿਆਂ ਕੱਸੀਆਂ ਚ ਤਾਂ ਕਿਤੇ ਇੱਕ ਇੱਕ ਦੋ ਜਗ੍ਹਾ ਤੇ ਕਿਤੇ ਫਲਾਡ ਵਾਲੀ ਸਿਚੁਏਸ਼ਨ ਨਹੀਂ ਬਣੀ ਇਹਨੂੰ ਹੁਣ 100 ਤੇ ਲੈ ਕੇ ਜਾਣਾ ਜੇ 100 ਤੇ ਲੈ ਗਏ ਨਾ ਤੁਸੀਂ ਹੈਰਾਨ ਹੋ ਜਾਓਗੇ 14 ਲੱਖ ਟਿਊਬਲ ਹੈ ਉਹਦੇ ਚੋਂ ਜੇ 5-6 ਲੱਖ ਟਿਊਬਲ ਵੀ ਬੰਦ ਹੋ ਗਿਆ ਨਾ ਸੱਤਿਆੜਾ ਪਾਣੀ ਤਾਂ ਆਊਗਾ ਤੇ ਨਾਲੇ ਬਿਜਲੀ ਬਚੂਗੀ ਤੇ ਨਾਲੇ ਜਿਹੜਾ ਆਪਾਂ ਗੁਰੂ ਨਾਨਕ ਸਾਹਿਬ ਦਾ ਵਚਨ ਹੈ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਉਹਨੂੰ ਉਹਨੂੰ ਵੀ ਕਿਤੇ ਨਾ ਕਿਤੇ ਆਪਾਂ ਸਹੀ ਸਾਬਤ ਕਰਾਂਗੇ ਮੈਂ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਖੁਸ਼ਖਬਰੀਆਂ ਦੇਵਾਂਗਾ ਪਾਣੀ ਨਾਲ ਸੰਬੰਧਤ ਨਹਿਰਾਂ ਨਾਲੇ ਨਵੀਆਂ ਨਵੀਂ ਨਹਿਰ ਕੱਢ ਰਿਹਾ ਮਾਲਵਾ ਨਹਿਰ ਹਰੀਕੇ ਪੱਤਨ ਤੋਂ ਲੈ ਕੇ ਰਾਜਸਥਾਨ ਦੇ ਬਾਰਡਰ ਤੱਕ ਰਾਜਸਥਾਨ ਅਣੀ ਨਹਿਰ ਦੇ ਨਾਲ-ਨਾਲ ਔਰ ਪਹਿਲਾ ਪਰਲੇ ਪਾਸਿਓਂ ਜਿਹੜੀ ਰਾਜਸਥਾਨ ਦੇ ਪਰਲੇ ਪਾਸੇ ਨਹਿਰ ਹੈ ਉਹ ਪੰਜਾਬ ਦੀ ਹੈ ਉਧਰੋਂ ਪੰਪ ਨਾਲ ਪਾਣੀ ਚੱਕ ਕੇ ਇੱਧਰ ਪਾਉਂਦੇ ਸੀ ਹੁਣ ਆ ਨਹਿਰ ਨਿਕਲੂਗੀ ਨਾਲੇ ਪੰਪ ਇੱਧਰ ਲਾਵਾਂਗੇ 10 ਕਿਲੋਮੀਟਰ ਤੱਕ ਪਹਿਲਾਂ ਪਾਣੀ ਜਾਂਦਾ ਸੀ 15 ਕਿਲੋਮੀਟਰ ਤੱਕ ਪਹੁੰਚਾਵਾਂਗੇ ਹੁਣ ਇੱਧਰ ਦੋਦੇ ਕੌਣੀ ਵੱਲ ਜਿੱਧਰ ਇੱਧਰਲੇ ਪਾਸੇ ਨੂੰ ਗਿੱਦਣਵਾਏ ਵਾਲੇ ਪਾਸੇ 521 ਮੋਗੇ ਲੱਗਣਗੇ ਕਦੇ ਪਹਿਲਾਂ ਕਿਸੇ ਨੇ ਨਹਿਰ ਬਣਾਈ ਹੋਈ ਨਹੀਂ ਫੇ ਨਹਿਰ ਕਿਉਂ ਬਣਾਉਣ ਮੋਗਿਆਂ ਦਾ ਉਹਨਾਂ ਨੂੰ ਕੀ ਪਤਾ ਹੈ ਉਹ ਚੌਕੇ ਵਾਲੇ ਉਹਨਾਂ ਲੋਕਾਂ ਨੂੰ ਮੋਗਿਆਂ ਦਾ ਕੀ ਪਤਾ ਹੈ ਜਿਨ੍ਹਾਂ ਦੇ ਖੇਤਾਂ 'ਚ ਹੀ ਨਹਿਰਾਂ ਜਾ ਕੇ ਮੁੱਕ ਜਾਂਦੀਆਂ ਨੇ ਮੋਗਲ ਦੇਖੇ ਹੀ ਨਹੀਂ ਕਦੇ ਉਹਨਾਂ ਨੇ ਨਹਿਰ ਹੀ ਜਾਂਦੀ ਹੈ ਸਿੱਧੀ ਖੇਤ ਨੂੰ ਉਹਨਾਂ ਨੇ ਕੀ ਲੈਣਾ ਮੋਗਿਆਂ ਤੋਂ ਇਦਾਂ ਆਪਾਂ ਨੂੰ ਪੁੱਛ ਕੇ ਦੇਖੋ 2 ਇੰਚ ਉੱਚਾ ਕਰਨਾ 2 ਇੰਚੀਆਂ ਕਰਨਾ ਬੰਦਾ ਵੜਦੇ ਨੇ ਉਹਦੇ ਪਿੱਛੇ ਸুইস ਕਰਕੇ ਜੋ ਤੁਸੀਂ ਮੈਨੂੰ ਪਿਆਰ ਦਿੱਤਾ ਬਹੁਤ سارے ਕੰਮ ਹੋ ਗਏ ਬਹੁਤ ਸਾਰੇ ਹਜੇ ਰਹਿੰਦੇ ਨੇ ਕਈ ਕੰਮ ਛੇਤੀ ਹੋ ਜਾਂਦੇ ਨੇ ਕਈ ਫਾਈਲਾਂ ਚ ਪਏ ਨੇ ਕਈ ਫਾਈਲਾਂ ਦੇ ਉੱਤੇ ਬਹੁਤ ਸਾਰੀਆਂ ਹੋਰ ਫਾਈਲਾਂ ਪਈਆਂ 70 ਸਾਲ ਦੀਆਂ ਥੱਲੋਂ ਕੱਢ ਕੱਢ ਕੇ ਫਾਈਲਾਂ ਲਿਉਨੇ ਆ ਤੇ ਕੰਮ ਕਰਕੇ ਨਾਲ ਦੀ ਨਾਲ ਕਹਿੰਦੇ ਭਾਈ ਆ ਲੋਕਾਂ ਨੂੰ ਪਹਚਾਉਣਾ ਮੈਂ ਇਹ ਲੋਕਾਂ ਦਾ ਕੰਮ ਹੈ ਤੂੰ ਤੁਸੀਂ ਜਿੰਨਾ ਸਾਥ ਦੇ ਰਹੇ ਹੋ ਪਿਆਰ ਦੇ ਰਹੋ ਇਹਦਾ ਕੋਈ ਮੁੱਲ ਨਹੀਂ ਮੇਰੀ ਗੱਡੀ ਫੁੱਲਾਂ ਨਾਲ ਭਰ ਜਾਂਦੀ ਹੈ ਹਰ ਰੋਜ਼ ਮੇਰੀ ਪੱਗ ਫੁੱਲਾਂ ਨਾਲ ਭਰ ਜਾਂਦੀ ਹੈ ਰਾਹ 'ਚ ਜਦੋਂ ਜਾਂਦੇ ਆ ਪੁਲਿਸ ਵਾਲਿਆਂ ਨੂੰ ਪਤਾ ਲੱਗ ਜਾਂਦਾ ਉਹ ਖੜੇ ਹੁੰਦੇ ਨੇ ਨਾ ਪ੍ਰੋਟੋਕਾਲ ਹੈ ਰੂਟ ਲੱਗਿਆ ਹੁੰਦਾ ਮੈਂ ਤਾਂ ਕਹਿੰਦਾ ਉਹਨਾਂ ਯਾਰ ਬਾਲੇ ਨਾਲ ਚਤੁਰਿਆ ਕਰੋ ਉਹ ਕਹਿੰਦੀ ਸਾਡੀ ਡਿਊਟੀ ਹੈ ਜੀ ਕਹਿੰਦੇ ਤਾਂ ਸਾਡੇ ਮੈਂ ਚਲੋ ਕੋਈ ਨਹੀਂ ਕਿਸੇ ਨੂੰ ਧੱਕਾ ਤਾਂ ਕਰਾ ਮਾਰੇ ਚਲੋ ਬਾਕੀ ਠੀਕ ਹੈ ਚਲੋ ਉਹ ਜਦੋਂ ਖੜੇ ਹੁੰਦੇ ਨੇ ਉੱਥੋਂ ਪਤਾ ਲੱਗ ਜਾਂਦਾ ਕੌਣ ਆ ਰਿਹਾ ਹੈ ਤੇ ਉਹ ਫਿਰ ਲੋਕ ਪਿੰਡ ਦੇ ਇਕੱਠੇ ਹੋ ਜਾਂਦੇ ਨੇ ਉੱਥੇ ਫਿਰ ਮੈਂ ਗੱਡੀ ਰੋਕ ਲੈਣਾ ਆਏ ਆ ਸਾਡੇ ਹੱਥ ਦਿੱਤੇ ਤੇ ਮੁੱਖ ਮੰਤਰੀ ਐ ਕਦੇ ਰੁਕੇ ਨਹੀਂ ਸਾਡੇ ਸਾਡੇ ਤਾਂ ਪਰਾਂ ਮਾਰਦੇ ਸੀ ਭਗਾ ਕੇ ਸੋ ਲੋਕ ਤਾਂ ਬਸ ਇਹੀ ਏਸੇ ਗਲਤੀ ਕੋਛ ਨਹੀਂ ਯਾਰ ਕਿ ਸਾਡਾ ਮੁੱਖ ਮੰਤਰੀ ਘੜਕੜ ਸਾਡੇ ਵਿੱਚੋਂ ਤਾਂ ਹੈਗਾ ਨਾ ਸਾਡੇ ਵਰਗਾ ਤਾਂ ਹੈਗਾ ਨਾ ਸਾਡੀਆਂ ਗੱਲਾਂ ਤਾਂ ਕਰਦਾ ਨਾ ਸਾਡੇ ਵਿੱਚ ਆ ਜਾਂਦਾ ਹੈ ਸਾਡੇ ਨਾਮ ਜੱਫੀ ਪਾ ਲੈਂਦਾ ਪਹਿਲਾਂ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਸੀਗਾ ਪਹਿਲਾਂ ਇਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਕੋਈ ਕਦੇ ਲੋਕਾਂ 'ਚ ਗਏ ਹੀ ਨਹੀਂ ਸੀਗੇ ਸੋ ਇਸ ਕਰਕੇ ਅੱਜ ਮੈਂ ਤੁਹਾਨੂੰ ਵਧਾਈ ਦਿੰਦਾ ਇਸ ਸੇਧ ਕ੍ਰਾਂਤੀ ਦਾ ਜਿਹੜਾ ਚੌਕੇ ਦੇ ਵਿੱਚ ਵੱਡਾ ਕਦਮ ਹੈ ਉਹਦਾ ਤੇ ਬਾਕੀ ਕਾਰਡ ਜਿਹੜੇ ਕੱਟੇ ਗਏ ਉਹ ਵੀ ਤੇ ਜਿਹੜੇ ਕਈ ਵਾਰੀ ਘਰ ਅੱਡ ਹੋ ਗਏ ਘਰ ਵੱਧ ਗਏ ਉਹ ਵੀ ਸਾਰੇ ਕਾਰਡ ਤੁਹਾਨੂੰ ਵਿਜ਼ਾ ਕਿੰਨੇ ਕਿੱਥੇ ਨੇ ਕਦੋਂ ਕਦੋਂ ਕਾ ਕਰਦੋਂ ਕਾਰਡ ਜਿਹੜੇ ਕੱਟੇ ਗਏ ਸਰ ਉਹ ਤਾਂ ਰੀਸਟੋਰ ਕਰ ਲਈਏ ਸਰ ਔਰ ਜਿਹੜੇ ਨਵੇਂ ਬਣਾਉਣ ਨਵੇਂ ਦਸਤਖਤ ਨੂੰ ਕੁਝ ਦਾ ਸ਼ਡਿਊਲ ਆ ਗਿਆ ਸਰ ਉਹ ਆਪਾਂ ਬਾਅਦ ਵਿੱਚ ਸਰ ਹਾਂਜੀ ਜਿਹੜੇ ਕੱਟੇ ਗਏ ਉਹ ਵੀ ਤੇ ਜਿਹੜੇ ਘਰ ਨਵੇਂ ਬਣ ਕਈ ਘਰ ਕਈ ਅੱਡ ਹੋ ਗਏ ਕਈਆਂ ਦੇ ਬੱਚੇ ਜਿਹੜੇ ਨੇ ਉਹ ਹੋਰ ਕਿਤੇ ਜਾ ਕੇ ਘਰ ਪਾ ਲਿਆ ਪਰ ਰਿਕਾਰਡ ਜਿਹੜਾ ਉਹਨਾਂ ਦਾ ਨਾਮ ਬਣੂਗਾ ਤੇ ਉਹ ਵੀ ਬਣਨਗੇ ਸਾਰੇ ਬਾਕੀ ਐਨਓਸੀ ਵਾਲਾ ਆਪਾਂ ਕਾਨੂੰਨ ਪਾਸ ਕਰਤਾ ਕਿਸੇ ਨੂੰ ਕਿਸੇ ਤਹਿਸੀਲਦਾਰ ਨੂੰ ਪੈਸੇ ਦੇਣ ਦੀ ਲੋੜ ਨਹੀਂ ਜੇ ਕੋਈ ਤਹਿਸੀਲਦਾਰ ਪੈਸੇ ਮੰਗੇ ਜੇਬ ਚ ਹੱਤ ਪਾ ਕੇ ਮੋਬਾਈਲ ਕੱਢ ਲਿਓ ਬਸ ਉਹ ਉਹਦੀ ਕਹਤੂ ਚ ਆਪ ਚਾਹ ਮੰਗਾਓ ਮੈਂ ਤਾਂ ਹੱਸਦਾ ਸੀ ਮੈਂ ਤਾਂ ਹੱਸਦਾ ਸੀ ਹੈਨਾ ਨੇ ਉਹ ਕਹੇ ਦੀ ਮੈਂ ਤਾਂ ਫੋਟੋ ਖਿੱਚਣੀਆਂ ਮੈਂ ਹੋਰ ਤਾਂ ਮੈਂ ਵੀ ਹੱਸਦਾ ਸੀ ਫੋਟੋ ਖਿੱਚ ਕੇ ਭੇਜਣੀਆਂ ਬਸ ਇੰਨੀ ਗੱਲੀ ਫੋਟੋ ਖਿੱਚ ਦੋ ਬਾਕੀ ਸਾਡਾ ਨਾਮ ਹੈ ਸੋ ਕੋਈ ਅਫਸਰ ਕੋਈ ਕਿਸੇ ਕਿਸਮ ਦਾ ਅਫਸਰ ਤੁਹਾਡੇ ਤੋਂ ਪੈਸੇ ਮੰਗਦਾ ਮਤਲਬ ਥੋੜੇ ਤੁਸੀਂ ਸਾਥ ਦਿਓਗੇ ਨਾ ਜੋ ਜੇ ਡਾਕਟਰ ਨੂੰ ਆ ਕੇ ਕੋਈ ਦੱਸੂ ਵੀ ਨਹੀਂ ਮੈਨੂੰ ਬਿਮਾਰੀ ਕੀ ਹੈ ਡਾਕਟਰ ਕਿ ਇਲਾਜ ਕਰੂਗਾ ਹੁਣ ਐ ਪਤਾ ਨਹੀਂ ਲੱਗਦਾ ਕਈ ਵਾਰ ਤੁਸੀਂ ਵੀ ਕਹਿੰਦੇ ਚਲ ਛੱਡ ਯਾਰ ਕਿਹੜੇ ਚਿਮੇਲਿਆਂ ਚ ਪਾਵਾਂਗੇ ਦੇਈ ਦਿੰਨੇ ਪੈਸੇ ਫਿਰ ਉਹ ਚੱਲਦਾ ਰਹਿੰਦਾ ਕੰਮ ਹੌਲੀ ਹੌਲੀ ਹਟੂਗਾ ਇਹ ਬਹੁਤ ਖੂਨ ਚ ਬਸਿਆ ਹੋਇਆ ਹੈ ਕੰਮ ਰਿਸ਼ਵਤ ਵਾਲਾ ਹੌਲੀ ਹੌਲੀ ਹਟੂਗਾ ਹਟ ਜੂਗਾ ਪਰ ਜੋ ਨਵੇਂ ਮੁੰਡੇ ਹੁਣ ਮੈਂ ਨੌਕਰੀ ਜਦੋਂ ਨਿਯੁਕਤੀ ਪੱਤਰ ਦਿੱਨਾ ਚੰਡੀਗੜ੍ਹ ਉਹਦੇ ਮੈਨੂੰ ਨੀ ਇੱਕ ਗੱਲ ਕਹਿਣਾ ਤੁਹਾਡਾ ਕੋਈ ਰੁਪਈਆ ਲੱਗਿਆ ਕਹਿੰਦੇ ਨਾ ਕੋਈ ਸ਼ਿਫਾਰਿਸ਼ ਲੱਗੀ ਕਹਿੰਦੇ ਨਾ ਪਟਵਾਰੀ ਬਣ ਗਏ ਹਾਂਜੀ ਇਨਸਪੈਕਟਰ ਲੱਗੇ ਹਾਂਜੀ ਐਸ ਡੀਓ ਬਣ ਗਏ ਹਾਂਜੀ ਤੇ ਫਿਰ ਐਂ ਕਰਿਓ ਹੁਣ ਜਿੱਥੇ ਜਾਓਗੇ ਹੁਣ ਉੱਥੇ ਵੀ ਨਾ ਦਾ ਰੁਪਈਆ ਲਿਓ ਨਾ ਕੇ ਦੀ ਸ਼ਿਫਾਰਿਸ਼ ਮੰਗਿਓ ਸਹੀ ਕੰਮ ਕਰਦੇ ਹੋ ਲੋਕ ਤੁਹਾਨੂੰ ਦੁਆਵਾਂ ਦੇਣਗੇ ਵੀ ਰੱਬ ਦਾ ਰੂਪ ਹੀ ਭੇਜਦਾ ਯਾਰ ਆ ਤਾਂ ਥੋੜੇ ਥੋੜੇ ਪਰਿਵਾਰ ਵਾਸਤੇ ਦੁਆਵਾਂ ਮੰਗਣਗੇ ਲੋਕ ਸੋ ਕੰਮ ਕਰਦੇ ਸੋ ਇਹ ਗੱਲ ਕਰਨ ਲਈ ਤੁਹਾਡੇ ਕੋਲੇ ਅੱਜ ਮੈਂ ਆਇਆ ਚੌਕੇ ਔਰ ਪੰਚਾਇਤੀ ਚੋਣਾ ਆ ਗਈਆਂ ਬਸ ਕਿਸੇ ਵੀ ਸਮੇਂ ਨਾ ਐਲਾਨ ਹੋ ਸਕਦਾ ਹੈ ਔਰ ਦਸਹਿਰੇ ਤੋਂ ਬਾਅਦ ਦੀਆਂ ਡੇਟਾ ਮੈਨੂੰ ਲੱਗਦਾ ਹੈ ਕਲੈਕਸ਼ਨ ਕਮਿਸ਼ਨ ਕਰੂਗਾ ਜਨਨ ਕਿ 15 16 17 17 19 ਅਕਤੂਬਰ ਦੇ ਨੇੜੇ ਤੇੜੇ ਮੈਂ ਇੱਕ ਪੰਚਾਇਤਾਂ ਬਾਰੇ ਬੇਨਤੀ ਕਰਨੀ ਚਾਹਨਾ ਪਹਿਲੀ ਗੱਲ ਤਾਂ ਚੰਗੇ ਪੜੇ ਲਿਖੇ ਬੰਦੇ ਮੁੰਡੇ ਚੰਗ ਮੁੰਡੇ ਸਾਰੇ ਉਹਦੇ ਹਿੱਸਾ ਲਓ ਸਰਪੰਚੀ ਦੀ ਡਾਇਰੈਕਟ ਚੋਣ ਹੋਊਗੀ ਮੈਂਬਰਾਂ ਦੀ ਅਲੱਗ-ਅਲੱਗ ਹੋਊਗੀ ਤੇ ਕਿਸੇ ਚੋਣ ਨਿਸ਼ਾਨ ਤੇ ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੜ ਸਕਦੇ ਉਹਦੇ ਨਾਲ ਰੌਲਾ ਪੈ ਜਾਂਦਾ ਲੜਾਈ ਹੋ ਜਾਂਦੀ ਹੈ ਧੜੇ ਬਣ ਜਾਂਦੇ ਆ ਮੈਂ ਚਾਹੁੰਦਾ ਸਰਪੰਚ ਕਿਸੇ ਪਾਰਟੀ ਦਾ ਨਾ ਹੋਵੇ ਸਰਪੰਚ ਪਿੰਡ ਦਾ ਹੋਵੇ ਬਾਅਦ ਚ ਬੋਟਾ ਮਿਲੇ ਜਿਹੜੀ ਮਰਜ਼ੀ ਪਾਰਟੀ ਨਾਲ ਚੱਲ ਜਾਓ ਤੁਹਾਡਾ ਡੈਮੋਕਰੇਟ ਰਾਈਟ ਹੈ ਜੇ ਕਿਤੇ ਸਰਬਸੰਮਤੀ ਕਰ ਲਵਾਂ ਸਾਰੇ ਪਿੰਡ ਦੀ ਪੰਚਾਇਤ ਤੇ ਵੀ ਅੱਠ ਮੈਂਬਰ ਤੇ ਕਿ ਸਰਪੰਚ ਸਾਡੀ ਦਾ ਸਰਬਸੰਮਤੀ ਹੈ ਜੀ ਤਾਂ ਉਸ ਪਿੰਡ ਨੂੰ 5 ਲੱਖ ਰੁਪਇਆ ਨਗਦ ਦੇ ਨਾਮ ਸਰਕਾਰ ਵੱਲੋਂ ਤੇ ਨਾਲ ਸਟੇਡੀਅਮ ਸਕੂਲ ਮੱਲਾ ਕਲੀਨਿਕ ਜਾਂ ਜੋ ਵੀ ਉਹ ਪਿੰਡ ਕਹੂਗਾ ਉਹ ਉਹਨੂੰ ਗ੍ਰਾਂਟ ਦਿੱਤੀ ਜਾਊਗੀ ਇਹ ਉਸ ਪਿੰਡ ਤੇ ਹੈ ਵੀ ਉਹ ਕੀ ਮਤਾ ਪਾ ਕੇ ਦਿੰਦੀ ਨੇ ਜੇ ਸਰਬਸੰਮਤੀ ਕਰ ਲਓਗੇ ਕਿਉਂਕਿ ਮੈਨੂੰ ਇਹ ਹੈ 30 30 ਲੱਖ ਦੇ 40 40 ਲੱਖ ਦੇ ਖਰਚੇ ਹੋ ਜਾਂਦੇ ਵੱਡੇ ਪਿੰਡਾਂ 'ਚ ਜਲੇਬੀਆਂ ਅੱਡ ਤੇ ਉਹ ਉਹ ਤਾਂ ਹੁਣ ਤੁਸੀਂ ਦੇਖ ਲਿਓ ਜਦੋਂ ਅਨਾਉਂਸਮੈਂਟ ਹੋ ਗਈ ਕਿ ਉਹ ਦਿਨਾਂ 'ਚ ਇੱਕ ਦੂਜੇ ਨੂੰ ਕਹਿਣ ਲੱਗ ਜਾਣਗੇ ਸਰਪੰਚ ਪਹਿਲੀ ਨਾਮ ਤਾਂ ਲੱਗਣਾ ਹੈ ਸਰਪੰਚ ਉਹਨਾਂ ਨੇ ਤਾਂ ਸ਼ੁਰੂ ਕਰਤੀ ਆਪਾਂ ਲੇਟਾਂ ਲੈ ਦੱਸੋ ਹੀ ਕਾ ਦਾ ਲੇਟ ਹੈ ਦੱਸੋ ਇਹ ਕੋਈ ਦੱਸੋ ਕੋਈ ਇਲੈਕਸ਼ਨ ਕਮਿਸ਼ਨ ਨੇ ਕਿਹਾ ਵੀ ਇੰਨੀ ਤਰੀਕੇ ਤੋਂ ਸ਼ੁਰੂ ਕਰਨੀ ਹੈ ਉਹ ਨਹੀਂ ਲੇਟ ਆ ਤੇ ਨਾਲੇ ਐਤਕੀ ਲੋਕਾਂ ਦਾ ਭਾਈ ਸੁਭਾਅ ਬਦਲਿਆ ਹੋਇਆ ਦੇਸੀ ਰੂਸੀ ਦਾ ਨਹੀਂ ਐਤਕੀ ਹੈ ਕੰਮ ਅੰਗਰੇਜ਼ੀ ਐਤਕੀ ਦਾ ਇਹ ਯਾਰ ਜੇ ਨਾ ਹੋਵੇ ਪਿੰਡਾਂ ਚ ਉਹੀ ਪੈਸੇ ਪਿੰਡ ਤੇ ਲੱਗ ਜਾਣਗੇ ਉਹੀ ਜਿਹੜਾ 20-20 ਲੱਖ ਲਾਉਂਗੇ ਉਹ ਚ 10-10 ਲੱਖ ਵੈਸੀ ਦੇ ਦਿਓ ਪਿੰਡ ਨੂੰ ਪੰਚਾਇਤ ਨੂੰ ਦਾਨ ਕਰ ਦਿਓ ਪੰਜ ਸਾਡੇ ਵਾਲੇ ਪਾਸੇ ਆ ਜੂ ਬਾਕੀ ਤੁਹਾਨੂੰ ਗਰੰਟਾ ਹੋਰ ਦੇ ਦਾਂਗੇ ਪਿੰਡ ਦਾ ਤਾਂ ਨਿਹਾਰ ਬਦਲ ਜੂਗੀ ਨਾਲੇ 752 ਦੇ ਪਰਚੇ ਨਹੀਂ ਹੋਣਗੇ ਨਾਲੇ ਲੜਾਈਆਂ ਨਹੀਂ ਹੋਣਗੀਆਂ ਸੂਚ ਕਰਕੇ ਸਰਬਸੰਮਤੀ ਕਰ ਲਓ ਤਾਂ ਬਾਲਾ ਵਧੀਆ ਨਹੀਂ ਤਾਂ ਸ਼ਾਂਤੀ ਨਾਲ ਜੇ ਇਲੈਕਸ਼ਨ ਵੀ ਲੜਨੀ ਹੈ ਉਹ ਵੀ ਹੱਕ ਹੈ ਤੁਹਾਡਾ ਸ਼ਾਂਤੀ ਨਾਲ ਲੜੋ ਚੰਗੇ ਬੰਦਿਆਂ ਨੂੰ ਮੂਰੇ ਲੈ ਕੇ ਉਹ ਪਿੰਡ ਦਾ ਹੀ ਬੰਦਾ ਇਹ ਚ ਇਹ ਚ ਦੇਖੋ ਐਮਐਲਏ ਵੇਲੇ ਤਾਂ ਆਪਾਂ ਕਹਿ ਸਕਦੇ ਆ ਯਾਰ ਪਤਾ ਨਹੀਂ ਸੀ ਕਿਹਾ ਜਾਂ ਨਿਕਲੂਗਾ ਮੈਂ ਅਸਿਕੜਾ ਜਾਣਦੇ ਸੀ ਐਮਪੀ ਵੇਲੇ ਵੀ ਕਹਿ ਸਕਦੇ ਆ ਯਾਰ ਪਤਾ ਹੈ ਜਾਂ ਨਿਕਲੂ ਤੁਹਾਨੂੰ ਕੋੜਾ ਪਤਾ ਸੀ ਹੈਨਾ ਤੇ ਮੁੱਖ ਮੰਤਰੀ ਵਾਸਤੇ ਵੀ ਮੰਤਰੀ ਵਾਸਤੇ ਵੀ ਕਹਿ ਸਕਦੇ ਪਰ ਸਰਪੰਚ ਵਾਸਤੇ ਤਾਂ ਨਹੀਂ ਕਹਿ ਸਕਦੇ ਉਹ ਸਾਰਾ ਪਿੰਡ ਜਾਣਦਾ ਹੁੰਦਾ ਉਹਨੂੰ ਕਿ ਕਿਹਾ ਜਾ ਹੁਣ ਜਿਹੜਾ 40 ਲੱਖ ਲਾਊਗਾ ਉਹ ਫਿਰ 40 ਲੱਖ ਕੱਢੂ ਕਿੱਥੋਂ ਮੈਨੂੰ ਇਹ ਸਮਝ ਨਹੀਂ ਆਉਂਦੀ ਪਹਿਲਾਂ ਤਾਂ ਸਾਲ ਕੱਢ ਲੈਂਦਾ ਹੁਣਾ ਮੈਂ ਉਹ 40 ਲੱਖ ਵਾਲਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਐਤ ਕੀ ਨਾ ਪੰਗਾ ਲੈ ਲਓ ਐਤ ਕੀ ਮੈਂ ਐਥੇ ਇਕ ਕਰ ਪਈਆ ਨਿੱਨਾ ਖਾਣ ਦੇਣਾ ਪੰਚਾਇਤ ਦਾ ਪੰਚਾਇਤ ਦਾ ਪੈਸਾ ਨਹੀਂ ਮੈਂ ਖਾਣ ਦੇਣਾ ਕਿਤੇ ਕਹੋਂਗੇ 40 ਲਾ ਕੇ 80 ਕੱਢਾਂਗੇ ਉਹ ਉਹ ਜਮਾਨੇ ਚਲੇ ਗਏ ਹੁਣ ਹਾਂ ਸਹਿਮਤੀ ਕਰ ਲੋ ਜਾਂ ਫਿਰ ਚੰਗੇ ਬੰਦਿਆਂ ਨੂੰ ਚੁਣ ਕੇ ਆ ਪੰਚਾਇਤਾਂ ਬਣਾਓ ਚੰਗੀਆਂ ਪੜੀਆਂ ਲਿਖੀਆਂ ਪੰਚਾਇਤਾਂ ਬਣਾਓ ਜਿਹੜੀਆਂ ਪਿੰਡ ਪ੍ਰਤੀ ਵਿਕਾਸ ਪ੍ਰਤੀ ਜਿਹੜੀਆਂ ਬਚਨਬੱਧ ਹੋਣ ਔਰ ਕੋਈ ਮੈਂ ਇਹ ਨਹੀਂ ਕਹਿੰਦਾ ਕਿਉਂਕਿ ਮੈਂ ਤਾਂ ਚੋਣ ਨਿਸ਼ਾਨ ਹੀ ਖਤਮ ਕਰਤੇ ਨਾ ਮੈਂ ਤਾਂ ਹੀ ਕਿਤੇ ਨੇ ਦਿਨ ਪਤਾ ਨਹੀਂ ਲੱਗਦਾ ਨਹੀਂ ਤਾਂ ਐ ਕਹਿਣ ਲੱਗ ਜਾਂਦੇ ਨੇ ਕਾਂਗਰਸੀ ਸਰਪੰਚਾ ਜੀ ਇਹਨੂੰ ਗ੍ਰਾਂਟ ਨਾ ਦਿਓ ਜੀ ਨਾ ਹੁਣ ਮੰंजे ਦੇ ਜਿੱਤੇ ਹੋਇਆ ਕੋਈ ਜੱਗ ਤੇ ਜਿੱਤੇ ਹੋਇਆ ਤਾਂ ਪਿੰਡ ਦਾ ਹੈ ਸੀ ਇਸ ਕਰਕੇ ਮੇਰੇ ਵੱਨੋਂ ਕੋਈ ਦ੍ਰਿਆਤ ਨਹੀਂ ਹੋਊਗੀ ਮੈਂ ਆਪਣੇ ਮੰਤਰੀਆਂ ਨੂੰ ਕਹਿ ਕੇ ਰੱਖੂੰਗਾ ਕਿ ਜਿਹੜਾ ਪਿੰਡ ਦਾ ਵਧੀਆ ਕੰਮ ਵਾਸਤੇ ਕੋਈ ਭਾਵੇਂ ਭਾਵੇਂ 500 ਦੀ ਵਾਦੀ ਦਾ ਪਿੰਡ ਹੈ ਭਾਵੇਂ 5000 ਦੀ ਵਾਦੀ ਦਾ ਪਿੰਡ ਹੈ ਜੇ ਕੋਈ ਵਧੀਆ ਆਈਡੀਆ ਲੈ ਕੇ ਆ ਰਿਹਾ ਕੋਈ ਪਿੰਡ ਪੈਸੇ ਦੇ ਦੋ ਜਿੰਨੇ ਦੇਣੇ ਜੇ 500 ਵਾਲੇ ਚ ਵੀ ਲਾਤਾ ਨਾ 5000 ਵਾਲੇ ਦੇਖਣ ਆਉਣਗੇ ਤੀਜੇ ਦਿਨ ਉਹ ਵੀ ਆਉਣਗੇ ਫਿਰ ਵੀ ਹਾਂ ਭਾਵੇਂ ਲੋਨ ਹੈ ਜਰਿਆ ਕੁਝ ਸੋ ਚੰਗੇ ਕੰਮ ਨੂੰ ਮੈਂ ਕਦੇ ਮਨਾ ਨਹੀਂ ਕਰਦਾ ਆਹੀ ਕੰਮ ਕਰਨਾ ਹੈ ਹੋਰ ਬਹੁਤ ਪੈਸੇ ਕਮਾਉਣੇ ਹੁੰਦੇ ਜੀ ਮੈਂ ਤਾਂ ਕਲਾਕਾਰ ਬਹੁਤ ਵਧੀਆ ਵੱਡਾ ਸੀ ਬੰਬੇ ਬੰਬੇ ਚਲੇ ਗਏ ਸੀ ਜਿੰਨੇ ਮਰਜ਼ੀ ਕਮਾ ਲੈਂਦੇ ਆ ਨਾ ਜਿਹੜੇ ਹੁਣ ਫਿਲਮਾਂ 'ਚ ਆਉਂਦੇ ਮੇਰੇ ਨਾਲ ਦੇ ਹੀ ਆ ਆ ਬਿੰਨੂ ਹੋਰੀ ਕਰਨਜੀ ਥੋਰੀ ਆਪਣੀ ਇਹ ਮੁੰਡੇ ਸਾਰੇ ਪਰ ਮੈਂ ਕਿਹਾ ਯਾਰ ਨਹੀਂ ਯਾਰ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ ਮੈਂ ਤੈਨੂੰ ਇਹੀ ਕਹਿਣਾ ਚਾਹੁੰਦਾ ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ ਹੁਣ ਤੱਕ ਤੂੰ ਮੇਰਾ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ ਪੈਸੇ ਨਾਲ ਪੋਜੀਸ਼ਨ ਬਣਦੀ ਕੋਈ ਕਾਰੋਬਾਰ ਚਲਾ ਲੈਂਦਾ ਉਹ ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ ਅੱਗੇ ਜਵਾਬ ਆਇਆ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ ਮੈਂ ਪੈਸੇ ਬਹੁਤ ਕਮਾ ਲੈਂਦਾ ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ ਪਰ ਰੁੱਖਾਂ ਨਾਲ ਸ਼ਾਮਾਂ ਮਿਟਦੀਆਂ ਇਹ ਸਮਾਂ ਸਭ ਨੂੰ ਢਾ ਲੈਂਦਾ ਉਹ ਕਿੰਨੇ ਧਨੀ ਹੋ ਹੋ ਤੁਰ ਗਏ ਕੌਣ ਕਿਸੇ ਦਾ ਨਾਂ ਲੈਂਦਾ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ ਜੇ ਗੁਰਨਾਨਕ ਸਾਹਿਬ ਦੁਕਾਨ ਖੋਲ ਕੇ ਬਹਿ ਜਾਂਦੇ ਫਿਰ ਪੰਜੇ ਨਾਲ ਪਹਾੜ ਕੌਣ ਰੋਕਦਾ ਜੀ ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ ਜੀ ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ 'ਚੋਂ ਫਰਕ ਕੌਣ ਕੱਢਦਾ ਜੀ ਫਿਰ ਉਦਾਸੀਆਂ ਕਰਕੇ ਪੂਰੀ ਦੁਨੀਆ ਜਾ ਕੇ ਕਿਰਤ ਕਰੋ ਵੰਡ ਛਕੋ ਦਾ ਹੋਕਾ ਕੌਣ ਦਿੰਦਾ ਜੀ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ ਲੋਕਾਂ ਦੇ ਹੱਕ 'ਚ ਖੜਨ ਦਾ ਵੀ ਆਪਦਾ ਹੀ ਨਜ਼ਾਰਾ ਹੁੰਦਾ ਹੈ ਮੈਂ ਤਾਂ ਵੀ ਬੜਾ ਨਜ਼ਾਰਾ ਲੈ ਰਿਆ ਇਸ ਗੱਲ ਦਾ ਔਰ ਮੈਨੂੰ ਤਾਂ ਤੜਕੀ ਜਦੋਂ ਉਹ ਗਾਣਾ ਕੱਢਣ ਲੱਗ ਜਾਂਦੇ ਨੇ ਮੈਨੂੰ ਬੜਾ ਵਧੀਆ ਲੱਗਦਾ ਵੀ ਅੱਜ ਫੇਰ ਰੋਣ ਲੱਗ ਗਏ ਤੜਕੀ ਕੱਢਣ ਲੱਗੇ ਗਾਣਾ ਮੈਨੂੰ ਜੇ ਮੈਂ ਤੁਰਿਆ ਜਾਂਦਾ ਜਾਂਦਾ ਨਾ ਬੂਟ ਦਾ ਫੀਤਾ ਬੰਨਣ ਵਾਸਤੇ ਬਹਿ ਜਾ ਉਹ ਵੀ ਕਹਿੰਦੇ ਲੈ ਭਗਵੰਤ ਮਾਤਾ ਡਿੱਗ ਪਿਆ ਉਹ ਦੱਸੋ ਯਾਰ ਮੈਂ ਆਇਆ ਨਹੀਂ ਮੈਂ ਤਾਂ ਮੇਰੇ ਥੋੜੇ ਜੜਾਂ 'ਚ ਬੈਠੂ ਆਇਆ ਹਰ ਗੱਲ ਤੇ ਲੱਗ ਲਾ ਰੰਦਾ ਹਰ ਗੱਲ ਤੇ ਜੇ ਕੋ ਅਤਮਾਨ ਅਜ ਉੱਠਿਆ ਸਵੇਰੇ ਬੈੱਡ ਚ ਉਹਨੇ ਪਹਿਲਾਂ ਖੱਬੇ ਖੱਬੇ ਪੈਰ ਦੀ ਚੱਪਲ ਪਾਈ ਇਹਦਾ ਮਤਲਬ ਖੱਬੇ ਪੱਖੀ ਹੁੰਦਾ ਜਾਂਦਾ ਪਤਾ ਨਹੀਂ ਕੀ ਕੀ ਇਹ ਭਾਈ ਜੀ ਥੋੜਾ ਪਿਆਰ ਹੈ ਇਹ ਮੇਰੇ ਕਰਕੇ ਨਹੀਂ ਹੈਗਾ ਮੈਂ ਇਥੋਂ ਨਹੀਂ ਡਰਦੇ ਇਹ ਥੋੜੇ ਤੋਂ ਡਰਦੇ ਨੇ ਵੀ ਯਾਰ ਉਹਦੇ ਨਾਲ ਉਹ ਨਹੀਂ ਲੋਕ ਨੇ ਸੋ ਮੈਨ ਜਿੰਨੇ ਜਰ ਤੁਸੀਂ ਮੇਰੇ ਨਾਲ ਹੋ ਮੈਨੂੰ ਕੋਈ ਪਰਾਲਾ ਨਹੀਂ ਮੈਂ ਤੁਹਾਡੇ ਨਾਲ ਜੇ ਪ੍ਰਮਾਤਮਾ ਉਹ ਡਰਦੇ ਅਸੀਂ ਕਿਸੇ ਤੋਂ ਨਹੀਂ ਬਸ ਉਹ ਨੀਲੀ ਛਤਰੀ ਵਾਲੇ ਤੋਂ ਡਰਦੇ ਆਂ ਉਹ ਸਮੱਤ ਬਖਸ਼ੇ ਬਲ ਬਖਸ਼ੇ ਲੋਕਾਂ ਦੇ ਕੰਮ ਆਈਏ ਲੋਕਾਂ ਨੇ ਕਮਾਂ ਚ ਲੋਕਾਂ ਨੇ ਤਰੱਕੀ ਕਿਸੇ ਦੇ ਘਰੇ ਦੀਵੇ ਜਗਣ ਜਿਵੇਂ 28 ਦੀਵੇ ਜੱਗ ਗੇ ਰੋਜ਼ਗਾਰ ਦੇ ਤੁਹਾਡੇ ਪਿੰਡ ਇਸੇ ਤਰ੍ਹਾਂ ਹੋਰ ਪਿੰਡਾਂ ਚ ਵੀ ਜਗਣ ਤੇ ਪਿੰਡ ਜਿਹੜੇ ਨੇ ਦੁਬਾਰੇ ਵਾਪਸ ਸੱਥਾਂ ਚ ਰੌਣਕਾਂ ਮੁੜ ਆਉਣ ਗਿੱਧੇ ਪੰਗੜੇ ਪਹਿਣ ਤੇ ਸਾਡਾ ਰੰਗਲਾ ਪੰਜਾਬ ਬਣੇ ਤੰਦਰੁਸਤ ਪੰਜਾਬ ਬਣੇ ਸੋ ਅੱਜ ਤੰਦਰੁਸਤ ਪੰਜਾਬ ਦੇ سلسلے ਚ ਮੈਂ ਤੁਹਾਡੇ ਕੋਲ ਆਇਆ ਸੀ ਦੋਨੇ ਹੱਥ ਉੱਪਰ ਚਾਕੇ ਜੇ ਤੁਹਾਨੂੰ ਲੱਗਦਾ ਕਿ ਹਾਂ ਸਾਡਾ ਪੁੱਤ ਹੀ ਹੈ ਸਾਡਾ ਭਤੀਜਾ ਹੀ ਹੈ ਸਾਡਾ ਭਾਈ ਹੈ ਉਹ ਹੈ ਜਿਹੀ ਹੈ ਜਿਹੜਾ ਜਿਹੜਾ ਪਹਿਲਾਂ ਸੀ ਦੋ ਨਾਰੇ ਲਾ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਹਾਲ ਸਤਿ ਸ੍ਰੀ ਅਕਾਲ ਬਹੁਤ ਬਹੁਤ ਧੰਨਵਾਦ ਜਿਉਂਦੇ ਵੱਸਦੇ ਰਹੋ